ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਬਹੁਤ-ਬਹੁਤ ਸਵਾਗਤ ਕਰਦੇ ਆਂ ਆਪਣੇ ਚੈਨਲ ਤੇ ਸੋ ਦੋਸਤੋ ਕੱਲ ਜਿਹੜੀ ਪੰਜਾਬ ਸਰਕਾਰ ਦੀ ਦੁਆਰਾ ਕੈਬਨਿਟ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੁਆਰਾ ਪ੍ਰੈਸ ਕਾਨਫਰੰਸ ਕਰਕੇ ਕੀਤੇ ਗਏ ਵੱਡੇ ਐਲਾਨ ਬਾਰੇ ਜ਼ਿਕਰ ਕਰਾਂਗੇ ਜੇਕਰ ਚੈਨਲ ਦੇ ਉੱਪਰ ਨਵੇਂ ਚੈਨਲ ਜਰੂਰ ਸਬਸਕ੍ਰਾਈਬ ਕਰ ਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ ਸੋ ਦੋਸਤੋ ਤੁਹਾਨੂੰ ਦੱਸ ਦਈਏ ਕਿ ਪੁਰਾਣੀ ਪੈਨਸ਼ਨ ਦੀ ਬਹਾਲੀ ਆਮ ਆਦਮੀ ਪਾਰਟੀ ਨੇ ਜਿਹੜਾ ਕਿ 2022 ਦੀਆਂ ਚੋਣਾਂ ਤੋਂ ਪਹਿਲਾਂ ਜਿਹੜਾ ਵਾਅਦਾ ਕੀਤਾ ਸੀ ਨਾਲ ਅਸਲ ਕੇਂਦਰ ਦੀ ਅਟਲ ਬਿਹਾਰੀ ਬਾਸਪਾਈ ਦੀ ਅਗਵਾਈ ਵਾਲੀ ਬੀਜੇਪੀ ਸਰਕਾਰ ਨੇ ਇੱਕ ਮੁਲਾਜ਼ਮ ਮਾਰੂ ਨੋਟੀਫਿਕੇਸ਼ਨ ਜਾਰੀ ਕੀਤਾ ਸੀ 112004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਦੀ ਬਜਾਏ ਐਨਪੀਐਸ ਸਕੀਮ ਦਾ ਲਾਭ ਦਿੱਤਾ ਜਾਵੇਗਾ ਇਸ ਫੈਸਲੇ ਨਾਲ ਜਿਹੜਾ ਕਿ ਦੇਸ਼ ਭਰ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਲੱਖਾਂ ਹੀ ਮੁਲਾਜ਼ਮਾਂ ਨੂੰ ਭਾਰੀ ਆਰਥਿਕ ਨੁਕਸਾਨ ਹੋਇਆ ਸੀ ਕਿਉਂਕਿ ਪੁਰਾਣੀ ਪੈਨਸ਼ਨ ਦੇ ਮੁਕਾਬਲੇ ਐਨਪੀਐਸ ਸਕੀਮ ਦਾ ਬਹੁਤ ਹੀ ਨੁਗਣੀ ਪੈਨਸ਼ਨ ਸੀ ਇਸ ਦੇ ਲਈ ਦੇਸ਼ ਭਰ ਦੇ ਵਿੱਚ ਪੁਰਾਣੀ ਪੈਨਸ਼ਨ ਦੀ ਬਹਾਲੀ ਲਈ ਮੰਗ ਉਠਣ ਲੱਗੀ ਹੈ ਅਤੇ ਇਹ ਮੰਗ ਪੰਜਾਬ ਦੇ ਵਿੱਚ ਵੀ ਜੋ ਕਿ ਜੋਰ ਸ਼ੋਰ ਦੇ ਨਾਲ 112004 ਤੋਂ ਬਾਅਦ ਪਰਤੀ ਹੋਈ ਮਲਾਸਮਾਂ ਦੇ ਵੱਲੋਂ ਉਠਾਈ ਜਾਣ ਲੱਗੀ ਹੈ ਇਸ ਮੰਗ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ 2022 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਮਲਾਸਮਾਂ ਦੀ ਨਬਜ਼ ਨੂੰ ਪਹਿਚਾਣਦੇ ਹੋਏ ਇੱਕ ਵਾਅਦਾ ਕੀਤਾ ਸੀ ਕਿ ਜੇ ਜਿਵੇਂ ਹੀ ਉਹਨਾਂ ਦੀ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਸੱਤਾ ਸੰਭਾਲੇਗੀ ਤਾਂ ਉਹਨਾਂ ਜਿਹੜੀ ਕੀ ਆਉਂਦੇ ਸਾਰ ਹੀ 1 ਇੱਕ 2004 ਤੋਂ ਬਾਅਦ ਪ੍ਰਤੀ ਜਿਹੜੇ ਜਿਹੜੇ ਪ੍ਰਤੀ ਜਿਹੜੀ ਮੁਲਾਜ਼ਮਾਂ ਲਈ ਪੁਰਾਣੀ ਪੈਨਸ਼ਨ ਬਹਾਰ ਜਿਹੜੀ ਕੀ ਕਰ ਦਿੱਤੀ ਜਾਵੇਗੀ ਜਿਸ ਤੋਂ ਬਾਅਦ 2022 ਦੀਆਂ ਚੋਣਾਂ ਦੇ ਵਿੱਚ ਜਿਹੜਾ ਰੁੰਝਾ ਫੇਰ ਜਿੱਤ ਹਾਸਲ ਕਰਨ ਤੋਂ ਬਾਅਦ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਇਹ ਸਰਕਾਰ ਨੇ 18 11 2022 ਨੂੰ ਇੱਕ ਨੋਟੀਫਿਕੇਸ਼ਨ ਅਧੂਰਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਪ੍ਰਾਣੀ ਪੈਨਸ਼ਨਰਜ਼ ਬਹਾਲੀ ਦੇ ਸਬੰਧ ਨੂੰ ਲੈ ਕੇ ਪ੍ਰੰਤੂ ਫਿਰ ਡੇਟ ਇਸ ਨੂੰ ਪੂਰੀ ਤਰ੍ਹਾਂ ਦੇ ਨਾਲ ਲਾਗੂ ਨਹੀਂ ਸੀ ਕੀਤਾ ਗਿਆ ਤੇ ਪ੍ਰਾਣੀ ਪੈਨਸ਼ਨ ਬਹਾਲੀ ਦੇ ਲਈ ਮਲਾਜ਼ਮਾਂ ਦੇ ਵੱਲੋਂ ਬਕਾਇਦਾ ਇਹ ਇੱਕ ਕਮੇਟੀ ਦਾ ਗਠਨ ਵੀ ਕੀਤਾ ਗਿਆ ਸੀ ਜਿਸ ਦਾ ਨਾਮ ਪ੍ਰਾਣੀ ਪੈਨਸ਼ਨ ਬਹਾਲੀ ਸੰਗਠਨ ਕਮੇਟੀ ਇਸ ਕਮੇਟੀ ਦੀਆਂ ਜਿਹੜੀ ਕੈਬਨਰਟ ਸਬ ਕਮੇਟੀ ਦੇ ਨਾਲ ਕਈ ਮੀਟਿੰਗਾਂ ਵੀ ਹੋ ਚੁੱਕੀਆਂ ਹਨ ਤੇ ਹਰ ਵਾਰੀ ਇਹੀ ਪ੍ਰੋਸਾ ਦਿੱਤਾ ਜਾਂਦਾ ਹੈ ਕਿ ਸਰਕਾਰ ਪ੍ਰਾਣੀ ਪੈਨਸ਼ਨ ਬਹਾਲ ਕਰ ਦਵੇਗੀ ਸੋ ਦੋਸਤੋ ਕੱਲ ਜਿਹੜੀ ਮਿਤੀ 9 5 2025 ਨੂੰ ਸਰਕਾਰ ਦੇ ਵੱਲੋਂ ਇਹ ਕੈਬਨਿਟ ਮੀਟਿੰਗ ਕੀਤੀ ਗਈ ਸੀ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਪੱਕ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੀ ਨੇ ਐਲਾਨ ਕੀਤਾ ਹੈ ਇਹ ਜਿਹੜਾ 2004 ਤੋਂ ਪਹਿਲਾਂ ਵਰਤੀ ਹੋਏ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਜਿਹੜੀ ਹੈ ਜਿਹੜੀ ਕੀ ਲਾਗੂ ਕਰ ਦਿੱਤੀ ਜਾਵੇਗੀ ਹੁਣ ਇਹ ਵੀ ਕਿਹਾ ਹੈ ਕਿ ਜਿਨ੍ਹਾਂ ਦੀ ਜਿਹੜੀ ਸਿਲੇਕਸ਼ਨ ਆ 2014 ਤੋਂ ਪਹਿਲਾਂ ਹੋ ਚੁੱਕੀ ਸੀ ਪ੍ਰੰਤੂ ਅਪੁਆਇੰਟਮੈਂਟ ਲੈਟਰ ਜਿਹੜੇ ਨੇ ਇਸ ਮਿਤੀ ਤੋਂ ਬਾਅਦ ਮਿਲੇ ਸਨ ਉਹਨਾਂ ਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਹੋਵੇਗੀ ਮੁੱਖ ਮੰਤਰੀ ਦੇ ਕਹਿੰਦੇ ਅਨੁਸਾਰ ਇਸ ਸਾਲ ਕੋ ਜਿਹੜੇ ਕਈ ਜਿਹੜੇ 2500 ਦੇ ਕਰੀਬ ਮਲਾਜ਼ਮਾਂ ਨੂੰ ਲਾਭ ਹੋਵੇਗਾ 2500 ਦੀ ਜਿਹੜੀ ਫਿਗਰ ਦੱਸਣ ਜਾਣ ਦੇ ਕਰਕੇ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸ਼ਾਇਦ ਮੁੱਖ ਮੰਤਰੀ ਗਲਤੀ ਦੇ ਨਾਲ 2004 ਦੀ بجائے 2014 ਕਹਿ ਗਏ ਹਨ ਕਿਉਂਕਿ ਜੇਕਰ 2014 ਤੋਂ ਪਹਿਲਾਂ ਮਲਾਜ਼ਮਾਂ ਦੀ ਜਿਹੜੀ ਗੱਲ ਕਰੀਏ ਤਾਂ ਇਹਨਾਂ ਮਲਾਜ਼ਮਾਂ ਦੀ ਗਿਣਤੀ ਬਹੁਤ ਹੀ ਵੱਡੀ ਹੋ ਜਾਂਦੀ ਹੈ ਜੇਕਰ 2014 ਤੋਂ ਪਹਿਲਾਂ ਵਾਲੇ ਸਾਰੇ ਮਲਾਜ਼ਮਾਂ ਤੇ ਇਹ ਫੈਸਲਾ ਲਾਗੂ ਕੀਤਾ ਜਾਵੇ ਤਾਂ ਫਿਰ ਤਾਂ ਵੱਡੀ ਗਿਣਤੀ ਦੇ ਵਿੱਚ ਮਲਾਜ਼ਮਾਂ ਨੂੰ ਫਾਇਦਾ ਹੋਣ ਦੀ ਅਨੁਮਾਨ ਜਿਹੜਾ ਲਗਾਇਆ ਜਾ ਸਕਦਾ ਹੈ ਪਰੰਤੂ ਜੇਕਰ 2004 ਤੋਂ ਪਹਿਲਾਂ ਜਿਹੜੇ ਸਿਲੈਕਟ ਜਿਹੜੇ ਸਿਲੈਕਟ ਹੋਏ ਮਲਾਸਮਨ ਜਿਹੜੇ ਪਰੰਤੂ ਬਾਅਦ ਦੇ ਵਿੱਚ ਅਪੁਆਇੰਟਮੈਂਟ ਲੈਟਰਸ ਪ੍ਰਾਪਤ ਕਰਨ ਵਾਲੇ ਮਲਾਸਮਨ ਨੂੰ ਕੋਈ ਵੀ ਉਹਨਾਂ ਦੀ ਜਿਹੜੀ ਗਿਣਤੀ ਹੈ 2500 ਦੇ ਲਗਭਗ ਹੀ ਬਣਦੀ ਹੈ ਤਾਂ ਇਹ ਵੀ ਇੱਕ ਵੱਡੀ ਜਿਹੜੀ ਪ੍ਰਾਪਤੀ ਬਹੁਤ ਹੀ ਵੱਡੀ ਪ੍ਰਾਪਤੀ ਹੋਵੇਗੀ ਕਿਉਂਕਿ ਦੇਰ ਆਏ ਦਰਸਤਾਏ ਭਾਵੇਂ ਕਿ ਇਨਾਂ ਸੰਬੰਧਿਤ ਕਈ ਜਿਹੜੇ ਕੋਰਟ ਕੇਸ ਵੀ ਚਾਰੇ ਹਨ ਤੇ ਇਹੋ ਜਿਹੇ ਮਲਾਜ਼ਮਾਂ ਦੇ ਬਾਰੇ ਉਹਨਾਂ ਦੇ ਹੱਥ ਦੇ ਵਿੱਚ ਫੈਸਲੇ ਵੀ ਆਏ ਹਨ ਪਰੰਤੂ ਜੇਕਰ ਸਰਕਾਰ ਨੇ ਹੀ ਖੁਦ ਇਸ ਨੂੰ ਲਾਗੂ ਕਰਨ ਦਾ ਫੈਸਲਾ ਲੈ ਲਿਆ ਹੈ ਤਾਂ ਇੱਕ ਬਹੁਤ ਹੀ ਵੱਡੀ ਗੱਲ ਹੈ ਕਿਉਂਕਿ ਸਰਕਾਰ ਨੇ ਇਸ ਦਾ ਭਾਵੇਂ ਅਦੂਰਾ ਨੋਟੀਫਿਕੇਸ਼ਨ ਹੀ ਜਾਰੀ ਕੀਤਾ ਹੋਇਆ ਹੈ ਤਾ ਕਿ 18 11 2022 ਨੂੰ ਕੀਤੇ ਗਏ ਨੋਟੀਫਿਕੇਸ਼ਨ ਦੇ ਅਨੁਸਾਰ ਦੇਰ ਸਵੇਰ ਸਰਕਾਰ ਦੇ ਬਾਅਦ ਵਾਲੇ ਮੁਲਾਜ਼ਮਾਂ ਵਾਸਤੇ ਪੁਰਾਣੀ ਪੈਨਸ਼ਨ ਬਹਾਲ ਕਰਨੀ ਹੀ ਪਵੇਗੀ ਇਸ ਦੇ ਵਾਸਤੇ ਸ਼ਾਇਦ ਸਮਾਂ ਲੱਗ ਸਕਦਾ ਹੈ ਪਰੰਤੂ ਦੇਰ ਸਵੇਰ ਸਰਕਾਰ ਨੂੰ ਇਹ ਲਾਗੂ ਕਰਨੀ ਹੀ ਪਵੇਗੀ ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਵੀਡੀਓ ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ ਧੰਨਵਾਦ ਜੀ